ਤੇ ਲੋਕੀ ਕਹਿੰਦੇ ਛੀਂਬਿਆਂ ਘਰ ਜੰਮਿਆ, ਕੋਈ ਫਰਕ ਨਹੀਂ ਪੈਂਦਾ ਤੂੰ ਕਿਹੜੇ ਘਰ ਜੰਮਿਆ, ਕੋਈ ਫਰਕ ਨਹੀਂ ਪੈਂਦਾ। ਇੰਟਰਸਟ ਪੈਦਾ ਕਰ ਲੈ, ਸ਼ੌਂਕ ਪੈਦਾ ਕਰ ਲੈ, ਮੈਂ ਰਿਸ਼ਤਾ ਬਣਾਉਣਾ ਹੈ, ਮੈਂ ਪਿਆਰ ਪੈਦਾ ਕਰਨਾ ਹੈ। ਤੂੰ ਗੁਰੂ ਨਾਨਕ ਚੁਣ ਲੈ ਭਰਾਵਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਚੁਣ ਲੈ, ਗੁਰੂ ਅਰਜਨ ਦੇਵ, ਗੁਰੂ ਗ੍ਰੰਥ ਸਾਹਿਬ, ਜਿੱਥੇ ਖਿਲਾਰਨਾ ਮਨ ਖਿਲਾਰ। ਸਬਜੈਕਟ ਕੌਣ ਹੈ? ਮਸਲਾ ਇਹ ਨਹੀਂ, ਮਸਲਾ ਇਹ ਤੇਰਾ ਪਿਆਰ ਕਿੰਨਾ ਹੈ। ਸਵਾਦ ਪਿਆਰ ਦਿੰਦਾ ਆਪਣਾ, ਰਿਸ਼ਤਾ ਪਿਆਰ ਦਿੰਦਾ, ਅਟੈਚਮੈਂਟ। ਜਿਨ੍ਹਾਂ ਨੇ ਪਿਆਰ ਪੈਦਾ ਕਰ ਲਿਆ ਉਹ ਤਾਂ ਕੁੱਤਿਆਂ ਚੋਂ ਸਵਾਦ ਲਈ ਜਾਂਦੇ ਐ, ਕਹਿੰਦੇ ਸਾਡਾ ਬੱਚਾ ਹੈ। ਜਿਹਨੂੰ ਜਾਚ ਆ ਜਾਏ ਨਾ ਪਿਆਰ ਕਰਨ ਦੀ, ਉਹ ਤੇ ਉੱਥੇ ਹੀ ਕਰੀ ਬੈਠਾ ਹੈ। ਉਹ ਤੇਰਾ ਮਨ ਹੈ, ਤੂੰ ਰਾਧਾ ਨਾਲ ਪਿਆਰ ਕਰ, ਤੂੰ ਕ੍ਰਿਸ਼ਨ ਨਾਲ ਕਰ ਲੈ, ਤੂੰ ਰਾਮ ਨਾਲ ਕਰ ਲੈ, ਜਿੱਥੇ ਪੈਦਾ ਹੋਇਆ, ਜਿੱਥੇ ਮਨ ਖੜਦਾ ਖਿਲਾਰ ਲੈ, ਜਿੱਥੇ ਜੁੜਦਾ ਜੋੜਦਾ, ਪਰ ਪ੍ਰੇਮ ਪੈਦਾ ਕਰ। ਪ੍ਰੇਮ ਦਾ ਭਰਿਆ ਰਹੀਂ, ਭਰਿਆ ਰਹੀਂ, ਇੰਨਾ ਪ੍ਰੇਮ ਹੈ, ਭਰਿਆ ਰਹੇ ਪ੍ਰੇਮ ਦਾ। ਇਹ ਵੰਡਣ ਦੀ ਵਸਤੂ ਹੈ। ਸਾਡੇ ਸਾਰੇ ਬੰਦੇ ਮੈਨੂੰ ਕੋਈ ਪ੍ਰੇਮ ਨਹੀਂ ਕਰਦਾ, ਮੈਨੂੰ ਕੋਈ ਪ੍ਰੇਮ ਨਹੀਂ ਕਰਦਾ, ਏਦਾਂ ਨਹੀਂ ਕਰੀਦਾ ਹੁੰਦਾ। ਇਹ ਭੁੱਖਾ ਹੈ, ਆਪਣੇ ਅੰਦਰੋਂ ਪ੍ਰੇਮ ਪੈਦਾ ਕਰ, ਮੈਂ ਦੁਨੀਆ ਨੂੰ ਕਰਨਾ, ਮੇਰਾ ਭਾਂਡਾ ਭਰਿਆ ਹੋਇਆ, ਲੋੜ ਹੀ ਨਹੀਂ ਕਿਸ ਕੋਈ ਮੈਨੂੰ ਪ੍ਰੇਮ ਕਰੇ, ਨਹੀਂ ਮੈਂ ਕਰਨਾ, ਮੈਂ ਪ੍ਰੇਮ ਕਰਨਾ। ਪ੍ਰੇਮ ਵੰਡਣ ਦਾ ਵਿਸ਼ਾ ਹੈ, ਭਰੋ ਆਪਣੇ ਆਪ ਨੂੰ। ਤਾਂ ਕਰਕੇ ਪ੍ਰੇਮ ਹੀ ਸੀ ਭਗਤ। ਆ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਗਏ ਹੈ ਨਾ ਦਿੱਲੀ, ਉੱਥੇ ਭਾਈ ਮਤੀ ਦਾਸ ਜੀ ਨੂੰ ਕਹਿੰਦੇ ਅੰਤਮ ਇੱਛਾ ਕੀ ਹੈ? ਕਹਿੰਦੇ ਗੁਰੂ ਸਾਹਿਬ ਦੇ ਪਿੰਜਰੇ ਵੱਲ ਮੂੰਹ ਕਰ ਦਿਓ ਮੇਰਾ। ਤੇ ਤੁਸੀਂ ਸਭ ਇਤਿਹਾਸ ਜਾਣਦੇ ਆ, ਗੁਰੂ ਤੇਗ ਬਹਾਦਰ ਸਾਹਿਬ ਦੇ ਪਿੰਜਰੇ ਵੱਲ ਮੂੰਹ ਕਰਤਾ। ਦੂਜੀ ਅੰਤਮ ਇੱਛਾ ਪੁੱਛਦਾ ਨਹੀਂ ਕੋਈ, ਉਹਨਾਂ ਨੂੰ ਚੰਗਾ ਸਵਾਦ ਆਉਂਦਾ ਗੱਲਾਂ ਦੇ ਵਿੱਚ। ਕਈ ਸਿੱਖਾਂ ਦੀਆਂ ਗੱਲਾਂ ਪਿਆਰ ਵਾਲਾ ਜੇ ਬੋਲਦਾ ਹੋਵੇ ਨਾ, ਉਹਦੇ 'ਚ ਸਵਾਦ ਆਉਂਦਾ। ਉਹ ਪਿਆਰ ਕਰਦਾ ਗੁਰੂ ਤੇਗ ਬਹਾਦਰ ਸਾਹਿਬ ਨਾਲ। ਗੁਰੂ ਸਾਹਿਬ ਦੇ ਪਿੰਜਰੇ ਵੱਲ ਮੇਰਾ ਮੂੰਹ ਕਰ ਦਿਓ। ਕਹਿੰਦੇ ਦੂਜੀ ਅੰਤਮ ਇੱਛਾ, ਦੂਜੀ ਹੁੰਦੀ ਨਹੀਂ। ਕਹਿੰਦਾ ਦੂਜੀ ਅੰਤਮ ਇੱਛਾ ਇਹ ਹੈ, ਤੁਸੀਂ ਆਰੇ ਦੇ ਦੰਦੇ ਤਿੱਖੇ ਕਰ ਲਓ, ਮੈਂ ਮਨ ਤਿੱਖਾ ਕਰ ਲਾਂ। ਕਹਿੰਦੇ ਆਰੇ ਦੇ ਦੰਦੇ ਤੇ ਤਿੱਖੇ ਕਰ ਲਾਂਗੇ, ਇਹ ਤੇ ਸਾਡੇ ਕੋਲੇ ਬਥੇਰਾ ਕੁਛ ਹੈ ਆਰੇ ਦੇ ਦੰਦੇ ਤਿੱਖੇ ਕਰਨ ਨੂੰ, ਤੂੰ ਮਨ ਤਿੱਖਾ ਕਾਹਦੇ ਨਾਲ ਕਰੇਗਾ? ਕਹਿੰਦੇ ਜਿਵੇਂ ਤੁਹਾਨੂੰ ਕੋਈ ਦੇ ਗਿਆ, ਤੁਹਾਡੇ ਕੋਲ ਹੈਗਾ ਦੰਦੇ ਤਿੱਖੇ ਕਰਨ ਨੂੰ, ਏਦਾਂ ਸਾਡੇ ਗੁਰੂ ਸਾਹਿਬ ਨੇ ਸਾਨੂੰ ਜਪਜੀ ਸਾਹਿਬ ਦਿੱਤਾ ਹੈ। ਮਨ ਤਿੱਖਾ ਹੋ ਜਾਂਦਾ ਹੈ, ਕਾਇਮ ਹੋ ਜਾਂਦਾ ਹੈ, ਮਨ ਚੜ੍ਹਦੀ ਕਲਾ ਵਾਲਾ ਹੋ ਜਾਂਦਾ ਹੈ। ਕਹਿੰਦੇ ਵਾਹ ਕਿਆ ਗੱਲ ਕਰਦਾ ਬੰਦਾ, ਨਜ਼ਾਰਾ ਆਉਂਦਾ ਗੱਲ 'ਚ ਸਵਾਦ ਆਉਂਦਾ। ਕਹਿੰਦੇ ਮਤੀ ਦਾਸਾ ਤੀਜੀ ਅੰਤਮ ਇੱਛਾ ਵੀ ਫਿਰ ਦਾਸੀ ਦੇ ਹੁੰਦੀ ਨਹੀਂ, ਤੀਜੀ ਪੁੱਛਦਾ ਹੀ ਨਹੀਂ ਕੋਈ। ਕਹਿੰਦੇ ਤੀਜੀ ਵੀ ਸੁਣ ਲਓ। ਕਹਿੰਦੇ ਕੀ? ਕਹਿੰਦੇ ਚੀਰ ਸਿੱਧਾ ਰੱਖਿਓ, ਚੀਰ ਐ ਜਾਵੇ ਸਿੱਧਾ।
ਕਹਿੰਦੇ ਚੀਰ ਸਿੱਧਾ ਜਾਵੇ, ਪੁੱਠਾ ਜਾਵੇ, ਟੇਢਾ ਜਾਵੇ, ਇਹਦੇ ਨਾਲ ਕੀ ਮਤਲਬ ਹੈ? ਭਾਈ ਮਤੀ ਦਾਸ ਜੀ ਕਹਿਣ ਲੱਗੇ ਫਰਕ ਪਏਗਾ। ਕਹਿੰਦੇ ਫਰਕ ਪਏਗਾ। ਕਹਿੰਦੇ ਕਿਵੇਂ? ਕਹਿੰਦੇ ਜਦੋਂ ਮੈਂ ਚੀਰਿਆ ਗਿਆ ਰੌਲਾ ਪੈਣਾ, ਪਿੰਡਾਂ ਦੇ ਲੋਕਾਂ ਨੇ, ਨੇੜੇ ਦੇ ਲੋਕਾਂ ਨੇ ਆਉਣਾ, ਦਿੱਲੀ ਵਾਲੇ ਆਉਣਗੇ, ਵੇਖਣਗੇ। ਤੇ ਜੇ ਤੁਸੀਂ ਚੀਰ ਹੱਥ ਕੰਬਦਿਆਂ 'ਚ ਟੇਢਾ ਕਰਤਾ ਤੇ ਵੇਖਣ ਵਾਲੇ ਆਖਣਗੇ ਮਤੀ ਦਾਸ ਹਿੱਲਦਾ ਹੋਣਾ, ਡੋਲਦਾ ਹੋਣਾ, ਡਰਦਾ ਹੋਣਾ, ਭੱਜਦਾ ਹੋਣਾ, ਜਿਹੜਾ ਚੀਰ ਟੇਢਾ ਹੈ। ਕਹਿੰਦਾ ਐ ਸਿੱਧਾ ਜਾਣਾ ਚਾਹੀਦਾ, ਹਿੱਲਿਆ ਨਹੀਂ। ਇਤਿਹਾਸ ਬਣਨਾ, ਇਹ ਵੇਖਣਾ ਲੋਕਾਂ ਨੇ। ਇਦਾਂ ਦਾ ਸੀ ਭਾਈ ਮਤੀ ਦਾਸ। ਗੁਰੂ ਤੇਗ ਬਹਾਦਰ ਸਾਹਿਬ ਦਾ ਇਨਸਾਨੀਅਤ ਨਾਲ ਪਿਆਰ ਹੈ, ਉਹ ਤਾਂ ਆਏ ਹੈ। ਮਤੀ ਦਾਸਾ ਤੂੰ ਕਿਉਂ ਆਇਆ ਹੈ? ਕਹਿੰਦਾ ਮੇਰਾ ਗੁਰੂ ਤੇਗ ਬਹਾਦਰ ਸਾਹਿਬ ਨਾਲ ਪਿਆਰ ਹੈ। ਜਿਵੇਂ ਮਰਦਾਨਾ ਕਹਿੰਦਾ ਹੁੰਦਾ ਸੀ ਗੁਰੂ ਗੋਬਿੰਦ ਸਿੰਘ ਨੂੰ, ਕਹਿੰਦੇ ਮਹਾਰਾਜ ਨਾ ਤੁਸੀਂ ਘੱਟ ਹੋ ਨਾ ਮੈਂ ਘੱਟ ਹਾਂ। ਮਹਾਰਾਜ ਕਹਿੰਦੇ ਕਿਵੇਂ? ਕਹਿੰਦੇ ਤੁਸੀਂ ਰੱਬ ਦੇ ਡੂਮ। ਕਹਿੰਦੇ ਹਾਂ। ਕਹਿੰਦੇ ਫਿਰ ਮੈਂ ਤੁਹਾਡਾ ਡੂਮ, ਮੈਂ ਕਿਹੜਾ ਘੱਟ ਹਾਂ? ਤੁਸੀਂ ਰੱਬ ਦਾ ਰੱਬ ਦਾ ਕੀਰਤਨ ਕਰਦੇ ਆ, ਤੁਸੀਂ ਰੱਬ ਦੇ ਯਾਰ। ਕਹਿੰਦੇ ਹਾਂ। ਕਹਿੰਦੇ ਫਿਰ ਮਹਾਰਾਜ ਮੈਂ ਤੁਹਾਡਾ ਯਾਰ, ਮੈਂ ਕਿਹੜਾ ਘੱਟ ਹਾਂ? ਕਹਿੰਦੇ ਉਹ ਇਨਸਾਨੀਅਤ ਦੇ ਪ੍ਰੇਮੀ ਨੇ, ਇਨਸਾਨੀਅਤ ਕਰਕੇ ਆਏ ਐ, ਧੱਕੇ ਨਾਲ ਜਨੇਊ ਲੈ ਰਹੇ ਐ, ਧੱਕੇ ਨਾਲ ਲਾਹ ਰਹੇ ਐ, ਹੌਸਲਾ ਦੇਣ ਲਈ ਅੱਗੇ ਲੱਗ ਕੇ ਆਏ ਐ, ਜਗਾਣ ਲਈ ਜਿਹੜੇ ਚੁੱਪ ਬੈਠੇ ਐ, ਜਨੇਊ ਚੁੱਪ ਕਰਕੇ ਲਵਾਈ ਜਾਂਦੇ ਐ, ਉਹਨਾਂ ਨੂੰ ਕਾਇਮ ਕਰਨ ਲਈ ਵੀ ਆਜੋ ਆਜੋ, ਕਿਹੜੀ ਗੱਲ ਐ, ਖੜੇ ਹੋਵੋ, ਐਦਾਂ ਖੜੇ ਹੋਇਆ ਜਾ ਸਕਦਾ, ਕਾਇਮ ਹੋਈਦਾ। ਇੱਕ ਸ਼ਹੀਦੀ ਨੇ ਸਾਰਾ ਹਿੰਦੁਸਤਾਨ ਖੜਾ ਕਰ ਦਿੱਤਾ ਸੀ। ਗੁਰੂ ਅਰਜ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਤੇ ਹੋ ਗਈ, ਪਰ ਭਾਰਤ ਖੜਾ ਹੋ ਗਿਆ। ਮਰ ਚੁੱਕਾ ਸੀ ਭਾਰਤ ਸਦੀਆਂ ਤੋਂ, ਮਰ ਚੁੱਕਾ ਸੀ ਭਾਰਤ ਸਦੀਆਂ ਤੋਂ, ਸਾਹ ਮੁੜ ਕੇ ਪਾਇਆ ਅੰਮ੍ਰਿਤ ਨੇ। ਦਸ਼ਮੇਸ਼ ਪਿਤਾ ਮੈਂ ਕੀ ਆਖਾਂ, ਕੀ ਅਸਰ ਦਿਖਾਇਆ ਅੰਮ੍ਰਿਤ ਨੇ, ਕੀ ਆਖਾਂ, ਐਸਾ ਅਸਰ ਕੀਤਾ ਉਸਨੇ। ਤੇ ਗੁਰੂ ਤੇਗ ਬਹਾਦਰ ਸਾਹਿਬ ਆਗੂ ਬਣ ਕੇ ਗਏ ਸੀ। ਕਹਿੰਦੇ ਐਦਾਂ ਤੰਗ ਨਾ ਕਰੋ, ਜ਼ਬਰਦਸਤੀ ਕਿਸੇ ਤੇ ਧਰਮ ਥੋਪਿਆ ਨਹੀਂ ਜਾ ਸਕਦਾ, ਇਹ ਤੇ ਮਨ ਦਾ ਵਿਸ਼ਾ ਹੁੰਦਾ। ਤੇ ਉਹ ਭਾਈ ਮਤੀ ਦਾਸ, ਤੇ ਤੁਸੀਂ ਸਭ ਨੇ ਸੁਣਿਆ, ਦੋ ਟੁਕੜੇ ਹੋ ਗਏ ਸਰੀਰ ਦੇ ਜਪਜੀ ਸਾਹਿਬ ਪੜ੍ਹਦੇ ਤੇ, ਪਰ ਉਹਦਾ ਰਿਸ਼ਤਾ ਨਹੀਂ ਟੁੱਟਾ। ਇੰਨਾ ਮਜ਼ਬੂਤ ਰਿਸ਼ਤਾ ਆਰੇ ਥੋੜਾ ਤੋੜ ਸਕੇ, ਕੋਈ ਨਹੀਂ ਤੋੜ ਸਕਦਾ।
ਇਸ ਕਰਕੇ ਜਿਨ੍ਹਾਂ ਨੇ ਇਸ ਰਾਹ ਤੇ ਤੁਰਨਾ, ਜਿਨ੍ਹਾਂ ਨੇ ਇਹ ਪ੍ਰੇਮ ਸੁਰਾਹੀ ਪੀਤੀ ਹੈ, ਪਾਲਾਂ ਬੰਨ ਕੇ ਪਿਆਰੇ ਦੇ ਦਰ ਉੱਤੇ ਧਿਆਉਣਾ ਇਉਂ ਝੁਕਾਏ ਕੇ ਖੜੇ ਹੋਵਣ। ਨਸ ਜਾਵਣਾ ਕਿੱਥੇ ਤਲਵਾਰ ਹੇਠੋਂ, ਜਿਨ੍ਹਾਂ ਨੂੰ ਨਾਗ ਪ੍ਰੇਮ ਦੇ ਲੜੇ ਹੋਵਣ। ਕਹਿੰਦੇ ਉਹ ਪ੍ਰੇਮ ਦੇ ਨਾਗ ਜਿਨ੍ਹਾਂ ਨੂੰ ਲੜੇ ਆ, ਉਹਨਾਂ ਨੇ ਕਿੱਥੇ ਭੱਜ ਜਾਣਾ। ਸ਼ੁਰੂ ਤੋਂ ਸੁਣੋ, ਮੌਤ ਜ਼ਿੰਦਗੀ ਦਾ ਕੀ ਸਵਾਲ ਉੱਥੇ, ਜਿੱਥੇ ਨਸ਼ੇ ਸ਼ਹਾਦਤ ਦੇ ਚੜੇ ਹੋਵਣ। ਨਸ ਜਾਵਣਾ ਕਿੱਥੇ ਤਲਵਾਰ ਹੇਠੋਂ, ਜਿਹੜੇ ਪ੍ਰੇਮ ਗੁਨਾਹ ਵਿੱਚ ਫੜੇ ਹੋਵਣ। ਪਾਲਾਂ ਬੰਨ ਕੇ ਪਿਆਰੇ ਦੇ ਦਰ ਉੱਤੇ ਧੌਣਾ ਇਉਂ ਝੁਕਾਏ ਕੇ ਖੜੇ ਹੋਵਣ। ਅਖੇ ਅੱਗੋਂ ਪਾਰਖੂ ਵੀ ਕਿਹੜਾ ਘੱਟ ਕਰਦੇ, ਵੇਖਣ ਸੇਵਕਾਂ ਤਾਈਂ ਅਜਮਾਏ ਕੇ ਜੀ। ਦੇਣ ਫੇਰ ਖਿਤਾਬ ਪਿਆਰਿਆਂ ਦਾ, ਪਹਿਲਾਂ ਤੇਗ ਦੀ ਧਾਰ ਲੰਘਾਏ ਕੇ ਜੀ। ਐਵੇਂ ਹੀ ਪਿਆਰੇ ਥੋੜਾ ਬਣਾ ਲਏ, ਸਭ ਕੁਝ ਕੁਰਬਾਨ, ਆਪਾ ਕੁਰਬਾਨ ਕਰ ਦਿੱਤਾ। ਇਸੇ ਕਰਕੇ ਤੇ ਕਈ ਵਾਰੀ ਆਪ ਜੀ ਦੇ ਚਰਨਾਂ 'ਚ ਬੇਨਤੀ ਕਰੀਦੀ ਹੈ, ਲਓ ਰੱਬ ਤੇ ਮਨਾਇਆ ਮੰਨ ਜਾਂਦਾ ਪਰ ਗੁਰੂ ਮਨਾਉਣਾ ਔਖਾ ਏ। ਰੱਬ ਤੇ ਮਨਾਇਆ ਮੰਨ ਜਾਂਦਾ ਪਰ ਗੁਰੂ ਮਨਾਉਣਾ ਔਖਾ ਏ। ਰੱਬ ਤੇ ਮਨਾਇਆ ਮੰਨ ਜਾਂਦਾ ਪਰ ਗੁਰੂ ਮਨਾਉਣਾ ਔਖਾ ਏ। ਰੱਬ ਤੇ ਮਨਾਇਆ ਮੰਨ ਜਾਂਦਾ ਪਰ ਗੁਰੂ ਮਨਾਉਣਾ ਔਖਾ ਏ। ਪੜੋ ਰੱਬ ਤੇ ਮਨਾਇਆ ਗੁਰੂ ਮਨਾਉਣਾ, ਬੋਲੀ ਜਾਇਆ ਕਰੋ। ਸਿੱਖਿਆ ਸਿਖਾਇਆ ਮਨ ਲੱਗ ਜਾਂਦਾ ਪਰ ਤੋੜ ਨਿਭਾਉਣਾ। ਸਿੱਖਿਆ ਸਿਖਾਇਆ ਮਨ ਲੱਗ ਜਾਂਦਾ ਪਰ ਤੋੜ ਨਿਭਾਉਣਾ ਔਖਾ ਏ। ਸਿੱਖਿਆ ਸਿਖਾਇਆ ਮਨ ਲੱਗ ਜਾਂਦਾ ਪਰ ਤੋੜ ਨਿਭਾਉਣਾ। ਸਿੱਖਿਆ ਸਿਖਾਇਆ ਮਨ ਲੱਗ ਜਾਂਦਾ ਪਰ ਤੋੜ ਨਿਭਾਉਣਾ ਔਖਾ ਏ। ਸਿੱਖਿਆ ਸਿਖਾਇਆ ਮਨ ਪੜ੍ਹਨਾ ਪੜ੍ਹਨਾ ਹੈ। ਸਿੱਖਿਆ।
ਬਾਣੀ ਪੜ੍ਹਨੀ ਸੌਖੀ ਏ, ਅਮਲ ਕਮਾਉਣਾ ਔਖਾ ਏ। ਬਾਣੀ ਪੜ੍ਹਨੀ ਸੌਖੀ ਏ ਪਰ ਅਮਲ, ਬੋਲੋ, ਬਾਣੀ ਪੜ੍ਹਨੀ ਅਮਲ ਸੇਵਕ ਤੇ ਹਰ ਕੋਈ ਬਣ ਜਾਂਦਾ, ਸੇਵਕ ਤੇ ਹਰ ਕੋਈ ਬਣ ਜਾਂਦਾ, ਬੰਦ ਬੰਦ ਕਟਵਾਉਣਾ। ਸੇਵਕ ਤੇ ਹਰ ਕੋਈ ਬਣ ਜਾਂਦਾ, ਬੰਦ ਬੰਦ ਕਟਵਾਉਣਾ ਔਖਾ ਏ। ਸੇਵਕ ਤੇ ਹਰ ਕੋਈ, ਬੋਲੋ, ਹਾਂ ਤੇ ਹਰ ਕੋਈ, ਸੇਵਕ ਤੇ ਹਰ ਕੋਈ ਬਣ ਜਾਂਦਾ, ਬੰਦ ਬੰਦ ਕਟਵਾਉਣਾ ਔਖਾ ਹੈ। ਬਾਣੀ ਪੜ੍ਹਨੀ ਸੌਖੀ ਹੈ, ਅਮਲ ਕਮਾਉਣਾ ਔਖਾ ਹੈ। ਭਰਾਵੋ ਭੈਣੋ, ਗੁਰੂ ਸਾਹਿਬ ਨਾਲ ਪ੍ਰੇਮ ਕਰੀਏ। ਉਹ ਅੱਗ ਚੱਕੀ ਫਿਰਦੇ, ਕਹਿੰਦੇ ਰੂੰ ਚ ਲਪੇਟ ਕੇ ਸਾੜ ਦਿਆਂਗੇ ਸਤੀ ਦਾਸਾ, ਕਹਿੰਦੇ ਇਹਨੇ ਨਹੀਂ ਤੋੜ ਲੈਣਾ ਮੇਰਾ ਪ੍ਰੇਮ। ਦਿਆਲਿਆ ਅੱਗ ਚੋਂ ਬਾਲਾ, ਤੈਨੂੰ ਪਾਣੀ ਚੋਂ ਉਬਾਲਾਂਗੇ ਉਬਲਦੇ ਚ। ਭਾਈ ਦਿਆਲਾ ਜੀ ਕਹਿਣ ਲੱਗੇ, ਇਹ ਉਬਲਦਾ ਪਾਣੀ ਨਹੀਂ ਮੈਨੂੰ ਤੰਗ ਕਰ ਸਕਦਾ, ਇਹ ਨਹੀਂ ਮੈਨੂੰ ਤੋੜ ਸਕਦਾ। ਦਿਆਲਾ ਜੀ ਵਿੱਚ ਬਹਿ ਗਏ। ਗੁਰੂ ਅਰਜਨ ਗੁਰੂ ਤੇਗ ਬਹਾਦਰ ਸਾਹਿਬ ਪੁੱਛਦੇ ਐ, ਦਿਆਲਿਆ ਸੇਕ ਤੇ ਨਹੀਂ ਲੱਗਦਾ, ਗਰਮ ਤੇ ਨਹੀਂ ਪਾਣੀ? ਕਹਿੰਦਾ ਮਹਾਰਾਜ ਅੱਜ ਮੈਂ ਬੈਠਾ, ਪੰਜਵੇਂ ਜੰਮ 'ਚ ਤੁਸੀਂ ਵੀ ਤੇ ਬੈਠੇ ਸੀ। ਤੇ ਪਾਏ ਪੰਜਵੇਂ ਗੁਰਾਂ ਨੇ ਜਿਹੜੇ ਪੂਰਨੇ ਸਿਰਾਂ ਨਾਲ ਨਿਭਾਏ ਯੋਧਿਆਂ। ਪੰਜਵੇਂ ਪਾਤਸ਼ਾਹ ਤੁਸੀਂ ਪੂਰਨੇ ਪਾ ਗਏ ਸੀ ਤੇ ਅਸੀਂ ਤੇ ਉੱਥੇ ਹੀ ਚੱਲਣਾ ਜਿੱਥੇ ਤੁਸੀਂ ਤੋਰਿਆ। ਜਿਵੇਂ ਤੁਸੀਂ ਉਦੋਂ ਹੱਸ ਹੱਸ ਕੇ ਚੜ੍ਹਦੀ ਕਲਾ ਦੇ ਵਿੱਚ ਆਪਾ ਕੁਰਬਾਨ ਕਰਤਾ, ਤੇ ਅੱਜ ਮੈਂ ਕਿਉਂ ਨਾ ਕਰਾਂ? ਬੱਚੇ ਤੇ ਤੁਹਾਡੇ ਹੀ ਆ, ਸਿੱਖ ਤੇ ਤੁਹਾਡੇ ਹੀ ਆ। ਇਸ ਕਰਕੇ ਸੰਗਤ ਜੀ ਪ੍ਰੇਮ ਕਰਨਾ ਸਿੱਖਣਾ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਿੰਨਾ ਪ੍ਰੇਮ ਕਰਦੀਆਂ ਸੀ ਸੰਗਤਾਂ। ਲੱਖੀ ਸ਼ਾਹ ਵਣਜਾਰੇ ਨੇ ਘਰ ਹੀ ਫੂਕਤਾ ਸਾਰਾ। ਭਾਈ ਜੈਤਾ ਜੀ ਕਿਵੇਂ ਸੀਸ ਲੈ ਕੇ ਆਏ ਵੇਖੋ, ਕਿਵੇਂ ਸੀਸ ਪਹੁੰਚਾਇਆ ਉਹਨਾਂ ਨੇ। ਸੋ ਪਿਆਰ ਵਾਲਿਆਂ ਦੀਆਂ ਕਥਾ, ਹਰ ਕੇ ਸੇਵਕ ਜੋ ਹਰ ਭਾਏ ਤਿਨ ਕੀ ਕਥਾ ਨਰਾਰੀ ਰੇ, ਆਵਹਿ ਨਾ ਜਾਹੇ ਨਾ ਕਬਹੂ ਮਰਤੇ ਪਾਰ ਬ੍ਰਹਮ ਸੰਗ ਹਰੀ ਰੇ। ਉਹਨਾਂ ਦੀਆਂ ਗੱਲਾਂ ਹੀ ਵੱਖਰੀਆਂ, ਪਿਆਰ ਵਾਲਿਆਂ ਦੀਆਂ ਗੱਲਾਂ ਹੀ ਵੱਖਰੀਆਂ। ਤੇ ਅੱਜ ਕਮਾਲਾਂ ਹੋਈਆਂ ਪਈਆਂ ਪੂਰੇ ਭਾਰਤ ਵਿੱਚ। ਦਿੱਲੀ ਕਮੇਟੀ ਅੱਡ ਮਨਾ ਰਹੀ ਹੈ ਨਗਰ ਕੀਰਤਨ, ਉਧਰੋਂ ਪਟਨਾ ਸਾਹਿਬ ਵਾਲੀਆਂ ਸਰਕਾਰਾਂ ਕਹਿੰਦੀਆਂ ਅਸੀਂ ਵੀ ਮਨਾਉਣਾ।
ਇਧਰ ਬਿਹਾਰ ਸਰਕਾਰ ਅਲੱਗ ਅਲੱਗ ਮਨਾ ਰਹੀ ਹੈ, ਦਿੱਲੀ ਸਰਕਾਰ, ਪੰਜਾਬ ਸਰਕਾਰ ਬੜੀ ਧੂਮ ਧਾਮ ਨਾਲ ਇੱਥੇ ਵੀ ਮਨਾ ਰਹੇ ਨੇ ਸਾਰੇ, ਹਰਿਆਣਾ ਸਰਕਾਰ ਬੜੇ ਧੂਮ ਧਾਮ ਨਾਲ ਮਨਾ ਰਹੀ। ਪੂਰੇ ਭਾਰਤ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ ਹੋ ਰਹੀ ਹੈ। ਤੇ ਕਹਿੰਦੇ ਇਹ ਦੇਸ਼ ਦੇਸ਼ ਨਾ ਹੁੰਦਾ ਜੇ ਪਿਤਾ ਦਸ਼ਮੇਸ਼ ਨਾ ਹੁੰਦਾ। ਪੌਣੇ ਨੌ ਸਾਲ ਦੀ ਉਮਰ 'ਚ ਹੀ ਸੀ ਜਦੋਂ ਮਹਾਰਾਜ ਨੇ ਕਿਹਾ ਵੀ ਜਾਣਾ ਪੈਣਾ। ਕਹਿੰਦੇ ਕੌਣ ਨੇ? ਕਹਿੰਦੇ ਕਸ਼ਮੀਰ ਤੋਂ ਆਏ ਆ। ਕੀ ਕਹਿੰਦੇ ਆ? ਕਹਿੰਦੇ ਖਤਰੇ 'ਚ ਹੈ ਹਿੰਦੂ ਧਰਮ। ਕਹਿੰਦੇ ਮਹਾਰਾਜ ਫਿਰ ਕੌਣ ਕਿਵੇਂ? ਕਹਿੰਦੇ ਕੋਈ ਅੱਗੇ ਲੱਗ ਜਾਏ ਨਾ, ਜੇ ਅੱਗੇ ਲੱਗ ਜਾਏ, ਨਾਮ ਵੀ ਹੋਵੇ ਉਹਦਾ ਤੇ ਅੱਗੇ ਲੱਗ ਜਾਏ, ਪਤਾ ਹੋਵੇ, ਅੱਖ ਚੱਖ ਪਾ ਕੇ ਇੱਕ ਵਾਰੀ ਬਾਦਸ਼ਾਹ ਨਾਲ ਗੱਲ ਕਰੇ, ਮੰਨੇ ਬਾਦਸ਼ਾਹ ਨਾ ਮੰਨੇ, ਇੱਕ ਵਾਰੀ ਅੱਗੇ ਲੱਗੇ, ਕਾਇਮ ਹੋਵੇ, ਖੜ ਕੇ ਗੱਲ ਕਰੇ। ਜੇ ਉਹ ਕੁਰਬਾਨ ਵੀ ਕਰ ਦੇਗਾ, ਕੁਝ ਵੀ ਕਰ ਦੇਗਾ, ਕਹਿੰਦੇ ਉਹਦੇ ਨਾਲ ਮੂਵਮੈਂਟ ਚੱਲ ਪਏਗੀ, ਲਹਿਰ ਚੱਲ ਪਏਗੀ, ਇੱਕ ਵਾਰੀ ਚੱਲ ਪੈਣਗੇ ਲੋਕ ਫਿਰ ਇੱਧਰ ਨੂੰ। ਕਹਿੰਦੇ ਮਹਾਰਾਜ ਫਿਰ ਇਹਦੇ ਵਰਗਾ ਫਿਰ ਤੁਹਾਡੇ ਤੋਂ ਬਿਨਾਂ ਹੋਰ ਕੌਣ ਹੋ ਸਕਦਾ? ਪਵਿੱਤਰ ਆਤਮਾ ਤੁਹਾਡੇ ਤੋਂ ਬਿਨਾਂ ਕੌਣ? ਪੁੱਤ ਕਹਿ ਰਿਹਾ ਪੌਣੇ ਨੌ ਸਾਲ ਦੀ ਉਮਰ 'ਚ ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਗੋਬਿੰਦ ਸਿੰਘ ਮਹਾਰਾਜ, ਗੋਬਿੰਦ ਰਾਏ ਜੀ ਕਹਿੰਦੇ ਪੁੱਤ ਚੱਲਿਆ ਤੇ ਜਾਊਂਗਾ, ਜਾਣ ਕੇ ਪਰਖਣ ਲਈ ਕਹਿੰਦੇ ਆ, ਕਹਿੰਦੇ ਤੇਰੀ ਮਾਂ ਵਿਧਵਾ ਹੋ ਜਾਏਗੀ, ਤੂੰ ਅਨਾਥ ਹੋ ਜਾਏਗਾ, ਤੇਰੀ ਮਾਂ ਵਿਧਵਾ ਹੋ ਜਾਏਗੀ, ਤੂੰ ਅਨਾਥ ਹੋ ਜਾਏਗਾ। ਗੋਬਿੰਦ ਰਾਏ ਜੀ ਕਹਿਣ ਲੱਗੇ ਜੇ ਮੇਰੀ ਮਾਂ ਦੇ ਵਿਧਵਾ ਹੋਣ ਨਾਲ ਲੱਖਾਂ ਹਿੰਦੂ ਬੀਬੀਆਂ ਵਿਧਵਾ ਹੋਣੋਂ ਬਚ ਸਕਦੀਆਂ ਨਾ, ਤੇ ਮੇਰੀ ਮਾਂ ਨੂੰ ਵਿਧਵਾ ਹੋ ਜਾਣ ਦਿਓ, ਤੇ ਜੇ ਮੇਰੇ ਅਨਾਥ ਹੋਣ ਨਾਲ ਲੱਖਾਂ ਹਿੰਦੂਆਂ ਦੇ ਬੱਚੇ ਅਨਾਥ ਹੋਣੋਂ ਬਚਦੇ ਐ, ਤੇ ਮੈਨੂੰ ਅਨਾਥ ਹੋ ਜਾਣ। ਇਹ ਗੁਰੂ ਤੇਗ ਬਹਾਦਰ ਸਾਹਿਬ, ਇਹ ਗੋਬਿੰਦ ਰਾਏ ਜੀ ਦਾ ਜਿਗਰਾ ਵੇਖੋ ਮਹਾਰਾਜ। ਪਰਉਪਕਾਰ, ਇਹ ਤੇ ਬ੍ਰਹਮ ਗਿਆਨੀ ਪਰਉਪਕਾਰ ਉਮਾ ਉਮਾ ਹੁੰਦਾ ਉਹਨਾਂ ਦੇ ਅੰਦਰ, ਪਰਉਪਕਾਰ ਭਲਾ ਉਹਨਾਂ ਦੇ ਅੰਦਰ ਹੁੰਦਾ, ਭਲਾ ਕਰਨਾ, ਪਰਉਪਕਾਰ ਕਰਨਾ। ਤੇ ਭਾਈ ਇਹ ਪਰਉਪਕਾਰ ਕਿਸੇ ਦੇ ਭਲੇ, ਇਹ ਆਤਮਿਕ ਗੁਣ ਹੁੰਦੇ ਐ। ਮੰਨ ਲਓ ਚਾਰ ਹਿੱਸੇ ਬਣਾ ਲਈਏ ਜੇ, ਇੱਕ ਸਰੀਰਕ ਤਲ ਲਾ ਲਓ, ਇਸੇ ਤਰ੍ਹਾਂ ਇੱਕ।